ਬੰਦਾ ਜਿਹਨੂੰ 80 ਐਸਆਈਟੀ ਨੇ ਬੜਾਇਆ 70 'ਚ ਮੈਂ ਪੇਸ਼ ਹੋਇਆ ਕਈ ਹੁੰਦੇ ਆ ਜਿਹੜੇ ਜੂੰਦੇ ਜੀ ਮਰੇ ਹੁੰਦੇ ਆ ਮੁਰਦਾ ਦਿਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੀਡੀਆ ਨੂੰ ਗਲਤ ਬੰਦ ਕਰ ਦਿਓ ਪਲੀਜ਼ ਜਿਹਨੂੰ 80 ਬੁਲਾਇਆ ਤੇ 0 ਬਾਰੀ ਪੇਸ਼ ਹੋਇਆ ਯਾਰ ਲੱਗਦਾ ਜੀ ਕਿ ਮਨ ਚ ਚੋਰ ਆ। ਜੀ ਤੁਸੀਂ ਆ ਜਾਓ ਯਾਰ ਕੰਮ ਕਰ। ਸ਼ਰਾਬ ਕੋ ਟਾਲਾ ਆ ਜਾਓ ਯਾਰ ਰਾਜਪੁਰ। ਪੰਜਾਬ ਦਾ ਦਿੱਲੀ ਦਾ ਜਿਹਦੇ ਚ ਉਹਨਾਂ ਦੇ ਮੰਤਰੀ ਡੈਪਟੀ ਚੀਫ ਮਿਨਿਸਟਰ ਸਾਰੇ ਅੰਦਰ ਦਿੱਤੇ ਹੋਏ ਸੁਸੋਤਿਆ ਸੰਜੇ ਸਿੰਘ ਜੈਨ ਤੇ ਹੁਣ ਉਹਨਾਂ ਦੀ ਵੀ ਵਾਰੀ ਨੇੜੇ ਆ ਆਪ ਦੀ। ਇਸ ਲਈ ਭਰਾਓ ਮੈਂ ਤਾਂ ਹਮੇਸ਼ਾ ਕਿਹਾ ਕਿ ਮੈਂ ਇੱਕ ਲਾਅ ਬਾਈਂਡਿੰਗ ਸਿਟੀਜ਼ਨ ਆ ਕਾਨੂੰਨ 'ਚ ਵਿਸ਼ਵਾਸ ਹੈ ਔਰ ਇਹੀ ਕਾਰਨ ਹੈ ਕਿ ਆ ਜਿਹੜਾ ਕੇਸ ਹੈ ਇਹ ਕੇਸ ਹੁਣ 11 ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ ਕੋਰਟਾਂ ਨੇ ਇਸ ਕੇਸ 'ਤੇ ਫੈਸਲੇ ਸੁਣਾਤੇ ਹਨ ਮਗਰ ਮੈਂ ਨਾ ਮੰਨੂ ਤਾਂ ਤਾਂ ਇਲਾਜ ਕੋਈ ਨਹੀਂ ਔਰ ਥੋੜਾ ਮੈਂ ਬੋਲ-ਬਾਲ ਪਹਿਨਾ ਬੈਕਵਾਂਤ ਸਿੰਘ ਮਾਨ ਦੇ ਖਿਲਾਫ ਉਹਨੂੰ ਠਿੱਡ ਪੀੜ ਹੋ ਜਾਂਦੀ ਐਹੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ ਕਿ ਭਾਉ ਬਿੱਗ ਬਾਸ ਫੇਲ ਕਰਤਾ ਪਰਸੋਂ ਤੋਂ ਵਿਧਾਨ ਸਭਾ ਚ ਐਨਾ ਤਾਂ ਉੱਥੇ ਟਬੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ ਚ ਮਾਰ ਪਈ ਔਰ ਤਾੜਾ ਲੈ ਕੇ ਆਇਆ ਸੀ ਮੇਰੀ ਤਾਂ ਹੱਥ ਜੋੜ ਕੇ ਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਆ ਯੋਲ ਮਾੜੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾਰ ਕੇ ਆ ਜਾਂਦਾ ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ ਗਲਤ ਬੋਤਲ ਨੂੰ ਹੱਥ ਪੈ ਜਾਂਦਾ ਤੇ ਵਿਧਾਨ ਸਭਾ ਦੇ ਗਾਹ ਪਉਂਦਾ ਫਿਰ ਤਰ ਦੇਖੋ ਪਤਾਦ ਸਿੰਘ ਬਾਜਵਾ ਨੂੰ ਜਿਨ੍ਹਾਂ ਦੀ ਉਮਰ ਮੈਨ ਲੱਗਾ 70 ਸਾਲ ਦੇ ਨੇੜੇ ਤੇੜੇ ਹੋਲ ਨੂੰ ਆਈਆ ਉਹਨਾਂ ਨੂੰ ਕਹਿੰਦਾ ਐ ਕਿ ਜੇ ਮੈਂ ਅੱਖੀ ਆ ਨਾ ਗੋਲੀ ਮਾਰੂ ਰਾਵਾ ਤੇਰੀ ਅੱਖੀਆਂ 'ਚ ਅੱਖਾਂ ਪਾਲੀਆਂ ਪ੍ਰਤਾਪ ਬਾਜੇ ਉਹਨੇ ਤਾਂ ਸ਼ਰਾਬੀ ਹੋ ਜਾਣਾ 2 ਮਿੰਟ 'ਚ ਟੰਨ ਹੋ ਜਾਣਾ ਤੂੰ ਪਤਾ ਨਹੀਂ ਕੀ ਕੁਝ ਖਾ ਪੀ ਕੇ ਆਉਨਾ ਵਿਧਾਨ ਸਭਾ 'ਚ ਜੋ ਹਾਲਾਤ ਬਣੇ ਆ ਦੇਖੋ ਲੀਡਰ ਆ ਆਪੋਜੀਸ਼ਨ ਹੋਏ ਕਹਣਾ ਤੇਰਾ ਮੁੰਡਾ ਫਿਲਮ ਸਟਾਰ ਬਣਨਾ ਸ਼ਾਇਦ ਪੰਜਾਬ ਦੀ ਇਤਿਹਾਸ 'ਚ ਦੇਸ਼ ਦੇ ਇਤਿਹਾਸ 'ਚ ਦੁਨੀਆ ਦੇ ਇਤਿਹਾਸ 'ਚ ਕਿਸੇ ਲੀਡਰ ਆਫ ਦ ਹਾਊਸ ਨੇ ਜਿਹਦਾ ਕੰਮ ਹੈ ਵਿਧਾਨ ਸਭਾ ਚਲਾਉਣਾ ਪੰਜਾਬ ਦੇ ਭਲੇ ਦੇ ਫੈਸਲੇ ਕਰਨੇ ਉਥੇ ਜੋ ਹਰਕਤਾਂ ਕਰਤੂਤਾਂ ਕੀਤੀਆਂ ਨਾ ਪਹਿਲਾਂ ਨਾ ਅੱਗੇ ਕਦੇ ਐਡੀ ਸ਼ਰਮਸਾਰ ਪ੍ਰੋਸੀਡਿੰਗ ਸ਼ਾਇਦ ਕੋਈ ਮੁੱਖ ਮੰਤਰੀ ਦੀ ਲੀਡਰ ਆਫ ਦ ਹਾਊਸ ਦੀ ਵੇਖਣ ਨੂੰ ਮਿਲੂਗੀ ਜਿਹੜਾ ਲੀਡਰ ਆਫ ਦ ਹਾਊਸ ਆਪ ਦੀ ਵੈਲ ਤੇ ਆਉਣ ਨੂੰ ਫਿਰਦਾ ਸੀ ਉਹਨੂੰ ਮਸਾ ਹਟਾਇਆ ਲੋਕਾਂ ਨੇ ਇਹ ਪਾਸਾ ਇਹ ਤੋਂ ਪਤਾ ਲੱਗਦਾ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ ਨੂੰ ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਆ ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਆ ਤਾਂ ਕੋਈ ਇਲਾਜ ਲੂਜ ਕਰਾ ਦਿਓ ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ ਹੁਣ ਢਿੱਲ ਗਏ ਨਾ ਕਰੋ ਭਾਈ ਇਹ ਜੇ ਕੰਮ ਗੱਲ ਕਰੋ ਪੰਜਾਬ ਦੀ ਔਰ ਕੱਲ ਜਿਹੜਾ ਬਜਟ ਪੇਸ਼ ਹੋਇਆ ਦੇਖੋ ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦੇਾਂਗੇ ਕਿੰਨੇ ਲੱਖ 74000 ਕਰੋੜ ਤਾਂ ਆਪਦੇ ਮੂਹ ਮੰਨਦੇ ਐ ਕਿ ਕਰਜ਼ਾ ਚੜ ਜਾਣਾ ਕਹਿਣ ਦਾ ਭਾਵ ਕਿ ਜਦ ਤੱਕ ਸਾਲ ਦਾ ਖਤਮ ਹੋਣਾ ਹੈ ਮੇਰੇ ਹਿਸਾਬ ਨਾਲ 4 ਲੱਖ ਕਰੋੜ ਤੇ ਜਾਊ ਹਰ ਪੰਜਾਬੀ ਤੇ ਕੋਈ ਸਵਾ ਲੱਖ ਦੇ ਨੇੜੇ ਤੇ ਨੇ ਇੱਕ ਬੰਦੇ ਤੇ ਕਰਜ਼ਾ ਚੜ ਜਾਣਾ ਔਰ ਰਿਜ਼ਲਟ ਕੀ ਆ ਡਿਵੈਲਪਮੈਂਟ ਜ਼ੀਰੋ ਕੈਪੀਟਲ ਐਕਸਪੈਂਡੀਚਰ ਮਤਲਬ ਇਨਫਰਾਸਟਰਕਚਰ ਡਿਵੈਲਪਮੈਂਟ ਲਈ ਕੋਈ ਪੈਸੇ ਨਹੀਂ ਐਗਰੀਕਲਚਰ ਲਈ ਪੈਸੇ ਘਟਾਤੇ ਡਾਈਵਰਸੀਫਿਕੇਸ਼ਨ ਪੈਸੇ ਘਟਾਤੇ ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ ਐਮਐਸਪੀ ਦਾ ਕਿੱਥੇ ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ ਕੀ ਪਤਾ ਹੈ ਦੇ ਦੇ ਐਮਐਸਪੀ ਤੇ ਬੀਬੀ ਗਨਮੋਲ ਕੋ ਅਨਮੋਲ ਨੇ ਕੰਮ ਇਹ ਜੀ ਕਰਨੇ ਉਹਨੂੰ ਬਣਾ ਦਿਓ ਨੀਤਾ ਖਜ਼ਾਨਾ ਮੰਤਰੀ ਤੇ ਸੀਐਮ ਸਹਿਦ ਐਮਐਸਪੀ ਦੇ ਹੀ ਤਵੇ ਤਈ ਫਸਲਾ ਤੇ ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ ਹਜ਼ਾਰ ਰੁਪਏ ਧੀਆ ਪੈਣਾ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਿਹਾ ਨੌਜਵਾਨ ਵਾਸਤੇ ਇੰਡਸਟਰੀ ਵਾਸਤੇ ਕੋਈ ਬਜਟ ਤੇ ਪ੍ਰੋਵੀਜ਼ਨ ਨਹੀਂ ਰੱਖੇ ਡਵੈਲਪਮੈਂਟ ਆਸਤੇ ਇਨਫਰਾਸਟ੍ਰਕਚਰ ਡਵੈਲਪਮੈਂਟ ਲਈ ਸਾਰਾ ਕਮ ਕੈਪੀਟਲ 24 ਘਟਾ ਦਿੱਤਾ ਬੈਦਾਨ ਸਭਾ ਤੇ ਪੰਜਾਬ ਦੇ ਭਲੇ ਦੀ ਤਾਂ ਗੱਲ ਹੋਣੀ ਨਹੀਂ ਲੀਟਰ ਆਫ ਦੀ ਆਪੋਜੀਸ਼ਨ ਪੰਜਾਬੀ ਕਿਹੇ ਜੀ ਪਉਂਦਾ ਤੂੰ ਇੱਥੇ ਆ ਕੇ ਬਹਿ ਜਾ ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ